ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਪਤਾ ਨਹੀਂ ਸਵੇਰੇ ਸਵੇਰੇ ਕਿਹਦਾ ਬੁਥਾੜ ਮੱਥੇ ਲੱਗਾ, ਮੈਨੂੰ ਨਹੀਂ ਪਤਾ। ਸਵੇਰੇ ਸਵੇਰੇ ਨੁਕਸਾਨ ਹੋ ਗਿਆ, ਉਹ ਦਿਖਾਈਏ। ਆ ਲਓ ਜੀ, ਏਸੀ ਦੇ ਆਊਟਲੈਟ 'ਚ ਕਬੂਤਰਾਂ ਨੇ ਡੇਰਾ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਲਾਇਆ ਨਹੀਂ। ਇਹਦਾ ਖੋਖਲਾ ਕਰ ਗਏ ਇਹਨੂੰ, ਪੈਸਿਆਂ ਨੂੰ ਥੁੱਕ ਲਵਾ ਗਏ, ਪੈਸਿਆਂ ਦੀ ਥਾਂ ਕਰ ਗਏ। ਫੇਰ ਮੈਂ ਦੇਖਿਆ ਕਿ ਕਿਤੇ ਬੱਚਾ ਅੰਦਰ ਹੀ ਫਸ ਕੇ ਮਰ ਨਾ ਜਾਵੇ। ਆ ਲੈ, ਲੈ, ਇੱਧਰ ਆ ਜਾ, ਆ ਲੈ, ਖੋਲਦਾ ਬੇਟਾ। ਸ਼ੁਕਰ ਹੈ ਇਹਦੀ ਜਾਨ ਬਚ ਗਈ, ਮੇਰਾ ਤਾਂ ਕੰਮ ਵਧਾਈ ਰੱਖਦੇ। ਕਰ ਕਰ ਬਿੱਠਾਂ, ਕਰ ਕਰ ਬਿੱਠਾਂ, ਮੈਂ ਖੁਰਚੀ ਜਾਂਦੀ ਹਾਂ, ਸਾਰਾ ਦਿਨ ਮੈਂ ਖੁਰਚੀ ਜਾਂਦੀ ਹਾਂ। ਖੁਰਚਣੀ ਸਾਰਾ ਦਿਨ ਮੇਰੇ ਹੱਥ 'ਚ ਹੁੰਦੀ ਹੈ। ਇਹਨਾਂ ਦਾ ਅਸੀਂ ਦਾਣਾ ਵੀ ਰੱਖਦੇ ਹਾਂ, ਪਾਣੀ ਵੀ ਰੱਖਦੇ ਹਾਂ, ਫੇਰ ਵੀ ਮੈਨੂੰ ਸਤਾਉਂਦੇ ਨੇ। ਲਓ ਜੀ, ਫੋਨ ਕੀਤਾ ਸੀ ਜੀ, ਏਸੀ ਦਾ ਜਾਲਾ ਲਾਉਣ ਵਾਲੇ ਆ ਗਏ ਜੀ, ਕੁਲਵਿੰਦਰ ਜੀ। ਅੰਦਰ ਇਹ ਵੀ ਦੇਖ ਲਿਓ, ਕਿਤੇ ਅੰਦਰ ਘੁਰਨਾ ਤਾਂ ਨਹੀਂ ਬਣਾਈ ਬੈਠੇ ਜਵਾਕ। ਉਹ ਕੀ ਕਹਿੰਦੇ ਹੁੰਦੇ ਉਹਨੂੰ, ਉਹਨੂੰ ਕੀ ਕਹਿੰਦੇ ਆ, ਨੈਸਟ? ਆਲਣਾ ਯਾਰ, ਰਾਈਟ। ਚਲੋ ਆਪਾਂ ਪੱਕਾ ਕੰਮ ਕਰਾਤਾ ਤਾਂ ਕਿ ਕਬੂਤਰ ਏਸੀ 'ਚ ਵੜ ਕੇ ਕਿਤੇ ਏਸੀ ਚਲਾਉਣ ਦੇ ਬਾਅਦ ਮਰ ਨਾ ਜਾਣ ਵਿਚਾਰੇ। ਸੋ ਮੰਮੀ ਆਈ ਸੀ ਉੱਪਰ ਵਿੜਕਾਂ ਲੈਣ ਨੂੰ ਕਿ ਮੈਂ ਕੰਮ ਕਰਵਾ ਰਹੀ ਹਾਂ ਕਿ ਨਹੀਂ।
ਹੈਂ? ਆਹ ਕਰ ਲਿਓ ਮਾੜਾ ਜਿਹਾ।
ਕਦੋਂ ਦੀ ਤਾਂ ਲੱਗੀ ਪਈ।
ਦੇਖੋ ਪੱਟੀ, ਮੇਰੀ ਬਾਂਹ ਦਰਦ ਕਰਦੀ ਕਹਿੰਦੀ।
ਲੋ ਜੀ, ਇਲੈਕਟ੍ਰੀਸ਼ੀਅਨ ਜੀ ਕੰਮ ਕਰਕੇ ਚਲੇ ਗਏ। ਸਾਡਾ ਸਵੇਰੇ ਸਵੇਰੇ 1000-1200 ਨੂੰ ਥੁੱਕ ਲੱਗ ਗਿਆ। ਹੁਣ ਵਾਰੀ ਸੀ ਮੇਰੀ ਝਾੜੂ ਪੋਚਿਆਂ ਦੀ, ਕਿਉਂਕਿ ਗੰਦ ਪਿਆ ਸੀ, ਮੈਨੂੰ ਬਰਦਾਸ਼ਤ ਨਹੀਂ ਸੀ ਹੋ ਰਿਹਾ। ਇਹ ਜਾਲ ਦਾ ਗਲ ਮੇਰੇ ਜਾਲ ਪੈ ਗਿਆ, ਇਹ ਗਲ ਗਲਾਵਾਂ ਪੈ ਗਿਆ। ਲੋਕੀ ਕਹਿੰਦੇ ਨੇ ਕੁੜੀਆਂ ਲਈ ਝਾੜੂ ਪੋਚੇ ਗਹਿਣਾ ਹੁੰਦੇ ਨੇ। ਲਓ ਪਾ ਲਓ ਮੇਰੇ ਗਲੇ 'ਚ ਹਾਰ, ਲਓ ਪਾ ਲਓ ਮੇਰੇ ਗਲੇ 'ਚ ਪੋਚੇ ਝਾੜੂ। ਸਾਰਾ ਦਿਨ ਲੱਗੀ ਤੁਰੀ ਜਾਈਦਾ, ਸਫਾਈ ਕਰੀ ਤੁਰੀ ਜਾਈਦੀ ਹੈ ਤੇ ਲੋਕਾਂ ਨੂੰ ਲੱਗਦਾ ਖੌਰੇ ਮੈਂ ਇਕੱਲੀ ਵਲੋਗਿੰਗ ਕਰਦੀ ਹਾਂ। ਵੇਖ ਲਓ ਕਿੰਨਾ ਕਚਰਾ ਨਿਕਲਿਆ ਤੇ ਇਹ ਸਾਰਾ ਮੈਂ ਸਾਂਭਣਾ। ਹੁਣ ਇਹਨੂੰ ਡਸਟਬਿਨ 'ਚ ਪਾਵਾਂਗੇ, ਕਿਉਂਕਿ ਦੇਖੋ, ਕੁੜੀਆਂ ਦਾ ਕੰਮ ਹੁੰਦਾ ਘਰ ਨੂੰ ਸਾਫ਼ ਰੱਖਣਾ, ਵਲੋਗਿੰਗ ਕਰਨਾ ਹੀ ਨਹੀਂ ਹੁੰਦਾ ਇਕੱਲਾ। ਤੇ ਲਓ ਜੀ, ਮੈਂ ਆਪਣੇ ਗਹਿਣੇ ਗੱਟੇ ਸੰਭਾਲਦੀ ਹੋਈ। ਇਹ ਲਓ, ਲਓ ਜੀ, ਲਓ, ਹਲੇ ਤਾਂ ਪੋਚਾ ਲੱਗੂਗਾ। ਪੋਚਾ ਮੈਂ ਚੁੱਪ ਕਰਕੇ ਵਾਈਪਰ ਤੇ ਟੰਗ ਕੇ ਮਾਰ ਦੇਣਾ, ਮੇਰੇ ਤੋਂ ਨਹੀਂ ਬਹਿ ਬੂ ਕੇ ਲੱਗੀਦਾ ਤੇ ਕਿੰਨੀ ਕੁ ਵਾਰੀ ਮਾਰੀ ਜਾਵਾਂ, ਕਿਉਂਕਿ ਹਾਊਸ ਹੈਲਪ ਤਾਂ ਛੁੱਟੀ ਤੇ ਨੇ, ਉਹਨਾਂ ਨੂੰ ਤਨਖਾਹ ਅਸੀਂ ਪਾ ਦਈਦੀ। ਉਹ ਕਹਿੰਦੀ, "हम बारिश में नहीं आएंगे।" बारिश में कैसे आएं? धूप में गर्मी लगता है। तो उनको पता है ना, घर पे मैंडी काम कर लेगी। <laughs> ਲਓ ਜੀ, ਕਰ ਲਈ ਆਪਾਂ ਪੂਰੀ ਤਰ੍ਹਾਂ ਸਫਾਈ, ਕਿਉਂਕਿ ਮੈਨੂੰ ਗੰਦਗੀ ਬਿਲਕੁਲ ਵੀ ਬਰਦਾਸ਼ਤ ਨਹੀਂ ਹੈ। ਮੈਂ ਕੋਨੇ ਕੋਨਿਆਂ ਦੇ ਵਿੱਚ ਝਾੜੂ ਮਾਰਿਆ, ਹਲੇ ਉੱਪਰ ਆ ਕੇ ਸੈਂਡੀ ਚੈੱਕ ਕਰੂਗੀ ਵੀ ਮੈਂ ਘਰ ਚੰਗੀ ਤਰ੍ਹਾਂ ਸਾਫ਼ ਕੀਤਾ ਕਿ ਨਹੀਂ। ਵੇਖੋ, ਮੇਰੇ ਤੇ ਮੈਡਮ ਲੱਗੀ ਆ। ਪਹਿਲਾਂ ਮੰਮੀ ਵਿੱਚੋਂ ਵਿੜਕਾਂ ਲੈਣ ਆ ਗਈ ਕਿ ਮੈਂ ਕੰਮ ਠੀਕ ਤਰ੍ਹਾਂ ਕਰ ਰਹੀ ਹਾਂ ਕਿ ਨਹੀਂ। ਦੱਸੋ, ਬਸ ਆਹੀ ਕੰਮ ਰਹਿ ਗਿਆ ਮੇਰੇ ਜੋਗਾ। ਉਹ ਚਲੋ ਜੀ, ਬਸ ਕਰੋ, ਹੁਣ ਵਾਰੀ ਆਊਗੀ ਜੀ ਪੋਚੇ ਦੀ। ਤੇ ਲਓ ਜੀ, ਹੁਣ ਮਾਰਨ ਲੱਗੀ ਮੈਂ ਪੋਚਾ। ਲਓ ਜੀ, ਇਹੀ ਨਹੀਂ ਮੈਂ ਇਕੱਲੀ ਸਜਦੀ ਸਵਰਦੀ ਹਾਂ, ਹਾਂ, ਉੱਪਰੋਂ ਵੀ ਤੇ ਅੰਦਰੋਂ ਵੀ ਬੰਦੇ ਨੂੰ ਸਾਫ਼ ਹੋਣਾ ਚਾਹੀਦਾ। ਤੇ ਜੇ ਤੁਸੀਂ ਨਹਾ ਧੋ ਕੇ ਆਪ ਸਾਫ਼ ਰਹਿੰਦੇ ਹੋ ਤੇ ਘਰ ਨੂੰ ਵੀ ਸਾਫ਼ ਰੱਖੋ। ਆਏ ਹਾਏ, ਮੇਰੀ ਮਿਹਨਤ ਦੇਖੋ ਬੋਲਦੀ।
ਬਈ ਵਾਈਪਰ ਨਾਲ ਪੋਚਾ ਵਧੀਆ ਲੱਗਦਾ। ਮੈਂ ਸਾਰੀਆਂ ਲੇਡੀਜ਼ ਨੂੰ ਕਹਿਣਾ ਚਾਹੂੰਗੀ, ਕੋਈ ਜ਼ਰੂਰਤ ਨਹੀਂ ਬੈਠ ਬੂਠ ਕੇ ਪੋਚੇ ਲਾਉਣ ਦੀ। ਚੁੱਪ ਕਰਕੇ ਵਾਈਪਰ 'ਤੇ ਪੋਚਾ ਨਿਚੋੜ ਕੇ ਟੰਗ ਲਓ, ਸਾਰੇ ਘਰ 'ਚ ਮਾਰ ਦਿਓ, 2 ਮਿੰਟ 'ਚ ਸਫਾਈ ਹੋ ਜਾਂਦੀ ਹੈ, 2 ਮਿੰਟ 'ਚ ਘਰ ਸਾਫ਼ ਹੋ ਜਾਂਦਾ। ਇੰਨੀ ਮਿਹਨਤ ਕਰੀ ਜਾਓ। ਹੁਣ ਤਾਂ ਸਾਡੀਆਂ ਹਾਊਸ ਹੈਲਪ ਵੀ ਪੋਚਾ ਵਾਈਪਰ ਨਾਲ ਹੀ ਲਾਉਂਦੀਆਂ ਨੇ। ਅਤੇ ਚਲੋ ਜੀ, ਇਸੇ ਨਾਲ ਮੈਂ ਚੱਲਦੀ ਹਾਂ, ਹਾਲੇ ਹੋਰ ਵੀ ਘਰ ਦਾ ਕੰਮ ਬਾਕੀ ਹੈ।